ਇੱਕ ਮੈਂ ਉਸ ਦੀ ਇਮਾਨਦਾਰੀ ਦਾ ਸਬੂਤ ਦੇਣਾ ਚਾਹੁੰਨਾ 15 3 2018 ਨੂੰ ਸੁਖਪਾਲ ਸਿੰਘ ਖੈਰਾ ਨੇ ਇੱਕ ਚਿੱਠੀ ਲਿਖੀ ਬਿਜਲੀ ਬੋਰਡ ਨੂੰ ਕਿ ਜੀ ਮੇਰੇ ਕੋਲੇ 10 ਮੋਟਰਾਂ ਨੇ ਆਮਗੜ ਚ ਕੋਈ 10 ਹਾਰਸ ਪਾਵਰ ਦੀ ਹੈ ਕੋਈ ਸਾਢੇ 7 ਦੀ ਹੈ ਮੈਂ ਇਹਦਾ ਸਬਸਿਡੀ ਛੱਡਣੀ ਚਾਹਨਾ ਜੀ ਮੈਨੂੰ ਬਿੱਲ ਭੇਜ ਦਿਆ ਕਰੋ ਮੋਟਰਾਂ ਦਾ ਮੈਂ ਬਿੱਲ ਭਰਿਆ ਕਰੂੰ ਮੈਂ ਸਬਸਿਡੀ ਛੱਡਣੀ ਚਾਹਨਾ ਬੱਲੇ ਬੱਲੇ ਕਰਾ ਲਈ ਆਹਾ ਹਾ ਹਾ ਵਿਆਹ ਹੁੰਦਾ ਵੀ ਆਹਾ ਇਹ ਆ ਕੰਮ ਬਹੁਤ ਵਧੀਆ ਬਈ ਸਬਸਿਡੀ ਛੱਡਤੀ ਵੀਰੋ ਮੈਂ ਬਿਜਲੀ ਬੋਰਡ ਤੋਂ ਕਾਗਜ਼ ਕਢਾਏ ਉਹ ਕਹਿੰਦੇ ਕੱਲੀ ਚਿੱਠੀ ਲਿਖੀ ਸੀ ਉਸ ਤੋਂ ਬਾਅਦ ਫਾਰਮ ਫੋਰਮ ਨਹੀਂ ਭਰਿਆ ਛੱਡਣ ਵਾਲਾ ਮੈਂ ਕਿਹਾ ਕਿੰਨੇ ਪੈਸਿਆਂ ਦੀ ਸਬਸਿਡੀ ਹੈ दस ट्यूबेल ਨੇ रामगढ़ ਚ 75 ਹਾਰਸ ਪਾਵਰ ਟੋਟਲ ਬਣਦੀ ਐ ਦਸਾਂ ਦੀ 436500 ਰੁਪਿਆ ਇੱਕ ਸਾਲ ਦਾ ਇਹਨੇ ਛੱਡਣਾ ਸੀ ਪਰ ਵੀਰੋ ਮੁਰਗੀ ਜਿੰਨੀ ਮੋਟੀ ਹੁੰਦੀ ਜਾਂਦੀ ਐ ਅੰਡਾ ਉਨੀ ਛੋਟਾ ਹੁੰਦਾ ਜਾਂਦਾ ਛੱਡਿਆ ਨਹੀਂ ਵੀਰੋ ਆ ਤਾਂ ਇਹਨਾਂ ਦੇ ਕਿਰਦਾਰ ਨੇ ਲਾ ਦੱਸਦੇ ਵੀ ਕਦੋਂ ਛੱਡਿਆ ਸੀ ਫਾਰਮ ਭਰਿਆ ਸੀ 10 ਮੋਟਰਾਂ ਨੇ ਮੇਰੇ ਕੋਲੇ ਕਨੈਕਸ਼ਨਾਂ ਦੇ ਨੰਬਰ ਵੀ ਪਏ ਨੇ ਮੇਰੇ ਕੋਲ ਕਨੈਕਸ਼ਨਾਂ ਦੇ ਵੀ ਨੰਬਰ ਪਏ ਨੇ ਮੈਂ ਦੱਸ ਦਿਨਾ ਕਿਤੇ ਕੋਈ ਕਿਸੇ ਬਹਿਮ ਚ ਨਾ ਰਹਿ ਜੇ ਮੈਂ ਜਦੋਂ ਗੱਲ ਕਰਦਾ ਫਿਰ ਮੈਂ ਪੱਕੀ ਕਰਦਾ ਆਹ ਚਿੱਠੀ ਲਿਖੀ ਹੋਈ ਹੈ ਹੱਥ ਨਾਲ ਨੀਲੀ ਸਿਆਹੀ ਨਾਲ 15 ਤਿੰਨ 2018 ਨੂੰ ਇਹ ਪੀਐਸਪੀਸੀਲ ਨੂੰ ਲਿਖੀ ਆ ਆ ਮੋਟਰਾਂ ਨੇ ਜੀ 10 ਹਾਰਸ ਪਾਵਰ 5 5 7.5 7.5 7.5 7.5 7.5 10 ਵੀਰੋ ਸਾਰੀਆਂ ਰਾਮਗੜ੍ਹ ਦਾ ਡਰੈੱਸ ਆ ਜਿਦੇ ਚੋਂ 1 2 3 4 4 ਸੁਖਜਿੰਦਰ ਸਿੰਘ ਦੇ ਨਾਮ ਤੇ ਨੇ 1 ਗੁਰਚਰਨ ਸਿੰਘ 2 ਗੁਰਚਰਨ ਸਿੰਘ ਦੇ ਨਾਮ ਤੇ ਨੇ ਨੇ ਫਾਦਰ ਹੈ ਸੁਖਪਾਲ ਖੇਰਾ ਦੇ ਨਾਮ ਤੇ 1 2 3 4 4 ਸੁਖਪਾਲ ਖੇਰਾ 2 ਸੁਖਜਿੰਦਰ 1 ਮਿੰਦਰਕੌਰ ਹੈ ਮੈਨੂੰ ਪਤਾ ਕੌਣ ਹੈ ਸੁਖਜਿੰਦਰ ਸਿੰਘ ਫੇਰ ਸੁਖਜਿੰਦਰ ਸਿੰਘ ਫੇਰ ਤੇ ਮਿੰਦਰਕੌਰ ਆ ਵੀਰੇ ਬਿਜਲੀ ਬੋਰਡ ਨਾਲ ਉਦੋਂ ਨੰਬਰ ਬਣਾਉਣ ਵਾਸਤੇ ਵੀ ਮੈਂ ਤਾਂ ਸਬਸਿਡੀ ਛੱਡਤੀ ਮੈਂ ਆ ਬਿੱਲ ਭਰਿਆ ਕਰੂੰਗਾ ਦਸੇ ਮੋਟਰਾਂ ਦਾ ਬਾਅਦ ਚ ਭਾਰ ਮੇਨੇ ਭਰਿਆ ਬਿੱਲ ਭਰਨ ਦੀ ਗੱਲ ਛੱਡੋ 436500 ਰੁਪਇਆ ਸਾਲ ਦਾ ਕਹਦਾ ਮੈਂ ਭਰਿਆ ਕਰੂੰਗਾ ਪਰ ਨਹੀਂ ਭਰਿਆ ਇਹ ਆਤ ਆਏ ਆ ਤੇ ਕਰਦਾਰ ਨੇ ਕੀ ਕਰੋਗੇ ਤੁਸੀਂ ਭਈ ਗੱਲ ਨਹੀਂ ਬਾਤ ਨਹੀਂ ਕੋਈ ਕੰਮ ਤੜਕੀ ਉੱਠ ਕੇ ਗਾਲਾਂ ਕੱਢਣ ਲੱਗ ਜਾਨੇ ਹੋ ਕੋਈ ਚੱਜ ਦਾ ਕੰਮ ਕਰ ਲਓ ਜੇ ਕੋਈ ਕਰਦਾ ਉਹਨੂੰ ਕਰਨ ਨਹੀਂ ਦਿੰਦੇ ਕਿੰਨੀ ਵੀ ਪਾਰਟੀ ਆ ਮੈਂ ਤਾਂ ਹਜੇ ਮੈਨੂੰ ਤਾਂ ਲੱਗਦਾ ਉਹਨੂੰ ਵੀ ਨਹੀਂ ਪਤਾ ਹੋਣਾ ਕਿੰਨੀ ਵੀ ਪਾਰਟੀ ਆ ਇਹ ਇੱਕ ਵਾਰੀ ਸਾਡੇ ਨਾਲ ਫਿਰ ਆਪਦੀ ਵੀ ਬਣਾ ਲਈ ਸੀ ਇੱਕ ਫਿਰ ਪੀਡੀਏ ਕੋਈਆਂ ਕਾਲੀਆਂ ਵੱਲੋਂ ਵੀ ਰਹੇ ਆ ਕੋਈਆਂ ਯਾਦ ਵੀ ਰਹੇ ਆ ਕਾਂਗਰਸ ਦੂਜੀ ਵਾਰ ਹੈ ਕੋਈ ਸਾਈਕਲ ਦਾ ਵੀ ਸਟੈਂਡ ਹੁੰਦਾ ਯਾਰ ਦੂਜਿਆਂ ਵਾਲੇ ਮੋਟਰਸਾਈਕਲ ਵਰਗੇ ਆ ਜਿੱਦ ਨੂੰ ਮਰਜੀ ਡੇਡਾ ਕਰ ਦੋ ਉਧਰ ਨੂੰ ਖੜ ਜਾਂਦੇ ਆ ਬਸ ਕਦੇ ਲੋਕਾਂ ਨਾਲ ਤਾਂ ਖੜੇ ਨਹੀਂ